ਪਾਰਟੀ ਦੀ ਜੇ ਮਾੜੀ ਹਾਲਤ ਹੋ ਰਹੀ ਹੈ, ਮੂੰਹ ਦਿਖਾਉਣ ਜੋਗੇ ਆ ਵਰਕਰ ਬੈਠੇ ਨੇ, ਕਿਤੇ ਲੋਕਾਂ 'ਚ ਜਾਣ ਜੋਗੇ ਨਹੀਂ ਛੱਡੇ। ਸੋ ਅੱਜ ਐਸੀ ਚਿੰਤਾ ਵਾਲੀ ਹਾਲਤ 'ਚ ਸੁਹਿਰਦ ਲੋਕਾਂ ਨੂੰ ਮੈਂ ਸਮਝਦਾ ਫਿਕਰ ਕਰਨਾ ਚਾਹੀਦਾ।
ਸਾਬਕਾ ਲੋਕ ਸਭਾ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਖਨੌਰੀ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਸਮਾਗਮ ਦੀ ਹਾਜ਼ਰੀ ਲਗਾਉਣ ਤੋਂ ਬਾਅਦ ਗੁਰਦੁਆਰਾ ਸਾਹਿਬ ਖਨੌਰੀ ਦੇ ਮੁਖੀ ਬਾਬਾ ਪਵਿੱਤਰ ਸਿੰਘ ਦੇ ਨਾਲ ਬੀਤੇ ਸਮੇਂ ਉਹਨਾਂ ਦੇ ਭਰਾ ਤੇ ਭਤੀਜੇ ਦੇ ਦੁੱਖ ਦਾ ਪ੍ਰਗਟਾਵਾ ਕੀਤਾ। ਉਸ ਤੋਂ ਬਾਅਦ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਜਲੰਧਰ ਜਿਮਨੀ ਚੋਣ ਦੇ ਨਤੀਜਿਆਂ 'ਚ ਸ਼੍ਰੋਮਣੀ akalidal 700 ਵੋਟਾਂ ਤੱਕ ਹੀ ਸੀਮਿਤ ਰਹਿ ਗਿਆ। ਉਹਨਾਂ ਇਹ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਦੀ ਸਪੋਰਟ ਕੀਤੀ ਸੀ, ਜੋ ਅੱਜ ਰਿਜ਼ਲਟ ਆਏ ਹਨ ਉਹਨਾਂ ਨੇ ਸਾਨੂੰ ਅਕਾਲੀ ਕਹਾਉਣ ਜੋਗੇ ਨਹੀਂ ਰਹਿਣ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਵਰਕਰ ਵੀ ਇਸ ਗੱਲ ਤੋਂ ਖਫਾ ਹਨ ਕਿ ਹੁਣ ਉਹ ਲੋਕਾਂ ਦੇ ਵਿੱਚ ਕੀ ਮੂੰਹ ਲੈ ਕੇ ਜਾਣਗੇ। ਉਹਨਾਂ ਇਹ ਵੀ ਕਿਹਾ ਕਿ ਅਕਾਲੀ ਟਕਸਾਲੀ ਆਗੂਆਂ ਨੇ akalidal ਨੂੰ ਵੋਟਾਂ ਦੇ ਵਿੱਚ 6 ਲੋਕਾਂ ਦੇ ਵੱਲੋਂ ਜੋ ਫਤਵਾ ਦਿੱਤਾ ਗਿਆ ਉਸ ਨੂੰ ਪ੍ਰਵਾਨ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੂੰ ਹੁਣ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਾਰੇ ਟਕਸਾਲੀਆਂ ਆਗੂਆਂ ਨੇ ਜੇਲ੍ਹਾਂ ਕੱਟੀਆਂ ਹਨ, ਪਰੰਤੂ ਜਿਹੜੇ ਕਦੇ ਥਾਣੇ ਤੱਕ ਵੀ ਨਹੀਂ ਗਏ ਉਹ ਹੁਣ ਪ੍ਰਧਾਨੀਆਂ ਤੇ ਟਕਸਾਲੀ ਆਗੂ ਬਣੇ ਫਿਰਦੇ ਨੇ।
ਪ੍ਰਧਾਨ ਜੀ, ਅੱਜ ਜਿਹੜਾ ਖਨੌਰੀ ਦਾ ਗੇੜਾ ਸੀ, ਪਹਿਲਾਂ ਇਹਦੇ ਬਾਰੇ ਦੱਸਿਓ ਵੀ ਕਿਵੇਂ ਅੱਜ ਇੱਧਰ ਨੂੰ ਆਪਾਂ ਆਏ ਸੀ।
ਅੱਜ ਤਾਂ ਮੈਂ ਇੱਕ ਸਮਾਜਿਕ ਸਮਾਗਮ ਦੇ ਵਿੱਚ ਆਇਆ ਸੀ। ਇੱਥੇ ਬਾਬਾ ਪਵਿੱਤਰ ਸਿੰਘ ਹੋਰਾਂ ਦੇ ਪਹਿਲਾਂ ਭਰਾ ਦੀ ਤੇ ਫਿਰ ਭਤੀਜੇ ਦੀ ਡੈਥ ਹੋਈ, ਉਹਨਾਂ ਨੂੰ ਅਫਸੋਸ ਕਰਨ ਲਈ ਆਇਆ ਸੀ। ਅੱਜ ਸਾਹਿਬ ਬਹਾਲ ਸਿੰਘ ਕਾਂਸਲੇ ਤੋਂ ਸਾਡਾ ਬੜਾ ਤਕੜਾ ਸ਼੍ਰੋਮਣੀ akalidal ਦਾ ਥੰਮ੍ਹ ਸੀ, ਉਹਨਾਂ ਚਲਾਣਾ ਕਰ ਗਏ, ਉਹ ਉਹਨਾਂ ਦੇ ਭੋਗ 'ਤੇ ਆਇਆ ਸੀ।
ਸਰ, ਜਿਹੜੇ ਸ਼੍ਰੋਮਣੀ akalidal ਦੇ ਕਈ ਦਿਨ ਤੋਂ ਲਾ ਲਓ ਤੁਸੀਂ ਵੀ ਬਾਗੀ ਧੜੇ ਵੱਲੋਂ ਕਹੇ ਜਾ ਰਹੇ ਹੋ, ਉਹ ਮਸਲੇ ਜਿਹੜੀ ਆਵਾਜ਼ ਚੱਕੀ ਸੀਗੀ, ਉਹਦਾ ਕਿੱਥੋਂ ਤੱਕ ਕੀ ਰੁਝਾਨ ਰਿਹਾ ਜੀ?
ਦੇਖੋ, ਹੁਣ ਵੀ ਇੱਥੇ ਬੈਠੇ ਆ ਸ਼ੁਤਰਾਣੇ ਹਲਕੇ ਦੇ ਲੋਕ, ਜਿਹੜੇ ਵੀ ਪੰਥ ਪ੍ਰਸਤ ਨੇ, ਜਿਹੜੇ ਵੀ ਪੰਥ ਦਰਦ ਲੈ ਕੇ punjab ਤੇ ਸ਼੍ਰੋਮਣੀ akalidal ਨੂੰ ਮਜ਼ਬੂਤ ਦੇਖਣਾ ਚਾਹੁੰਦੇ ਨੇ, ਉਹਨਾਂ ਦੇ ਅੰਦਰ ਇੱਕ ਚੀਸ ਆ, ਉਹਨਾਂ ਦੇ ਅੰਦਰ ਇੱਕ ਫਿਕਰ ਆ, ਉਹਨਾਂ ਦੇ ਅੰਦਰ ਇੱਕ ਚਿੰਤਾ ਲੱਗੀ ਹੋਈ ਆ ਕਿ ਸ਼੍ਰੋਮਣੀ akalidal ਜੋ punjab ਨਹੀਂ ਦੇਸ਼ ਤੇ ਦੁਨੀਆ ਵਿੱਚ ਇੱਕ ਬਹੁਤ ਨਾਮਵਰ ਪਾਰਟੀ ਦੇ ਤੌਰ 'ਤੇ, ਖੇਤਰੀ ਪਾਰਟੀ ਦੇ ਤੌਰ 'ਤੇ ਜਾਣੀ ਜਾਂਦੀ ਸੀ, ਅੱਜ ਆਕਾਸ਼ ਤੋਂ ਆ ਕੇ ਫਰਸ਼ 'ਤੇ ਆ ਗਈ। ਮਤਲਬ ਵਾਰ-ਵਾਰ ਫਤਵੇ ਜਿਹੜੇ punjab ਦੇ ਲੋਕਾਂ ਨੇ ਸ਼੍ਰੋਮਣੀ akalidal ਦੇ ਵਿਰੁੱਧ ਦਿੱਤੇ ਪਿਛਲੀਆਂ 5 ਚੋਣਾਂ 'ਚ, ਅੱਜ ਆ ਛੇਵੀਂ ਦਾ ਨਤੀਜਾ ਜਿਹੜਾ ਇਹਦੇ ਤਾਂ ਜਮੇ ਹੀ ਅੱਜ ਹੁਣ ਸਾਡੇ ਜਥੇਦਾਰ ਸਾਹਿਬਾਨ ਜਿਹੜੇ ਸੁਹਿਰਦ ਨੇ ਉਹ ਚਿੰਤਾ 'ਚ ਨੇ ਕਿ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਲੋਕਾਂ ਦੇ ਸਾਹਮਣੇ ਅਕਾਲੀ ਕਹਾਉਣ ਜੋਗੇ ਨਹੀਂ ਛੱਡੇ। ਮਤਲਬ ਜੋ ਅੱਜ ਸਾਡੀ ਹਾਲਤ ਬਣੀ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜੇ ਉਮੀਦਵਾਰ ਦੀ ਮਦਦ ਕੀਤੀ BSP ਦੇ ਨਾਲ ਰਲ ਕੇ, ਕੇਵਲ 754 ਵੋਟਾਂ ਮਿਲੀਆਂ ਤੇ ਉਹ ਸਾਡੀ ਜਿਹੜੀ ਉਮੀਦਵਾਰ ਬੀਬੀ ਸੁਰਜੀਤ ਕੌਰ ਸੀ, ਜਿਨ੍ਹਾਂ ਨੂੰ ਤੱਕੜੀ ਚੋਣ ਨਿਸ਼ਾਨ ਦਿੱਤਾ, ਇੱਕ ਉਹ ਔਰਤ ਸੀ, ਇੱਕ ਵਿਧਵਾ ਸੀ, ਇੱਕ ਗਰੀਬ ਸੀ, ਇੱਕ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੇ ਪਤੀ ਸਾਹਿਬ ਪ੍ਰੀਤਮ ਸਿੰਘ ਹੋਰਾਂ ਦੀ, ਤੇ ਉਸ ਪਰਿਵਾਰ ਨੂੰ ਟਿਕਟ ਦਿੱਤੀ, ਤੱਕੜੀ ਚੋਣ ਨਿਸ਼ਾਨ ਅਧਵੱਟੇ ਛੱਡ ਕੇ, ਵਿਚਾਲੇ ਹੀ ਛੱਡ ਕੇ, ਲਾਵਾਰਸ ਛੋੜ ਕੇ ਉਹਨਾਂ ਨੇ ਦੂਜੇ।